ਔਰ ਅੱਗੇ ਦਾ ਬਲੌਗ ਜ਼ਰੂਰ ਦੇਖਿਓ ਔਰ ਸਬਸਕ੍ਰਾਈਬ ਵੀ ਕਰਿਓ ਔਰ ਲਾਈਕ ਵੀ ਕਰਿਓ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਹੋ ਗਿਆ ਤਕਰੀਬਨ ਦੁਪਹਿਰ ਦੇ ਦੋ ਵੱਜ ਚੁੱਕੇ ਨੇ, ਹਨਾ? ਤੇ ਇੱਧਰ Nannu ਨੇ ਜਿੱਦ ਕੀਤੀ ਸੀ। Nannu, ਕੀ ਕੀਤਾ ਤੂੰ?
Nannu ਨੇ ਮਾਰਿਆ ਮੁਸਕਾਨ ਨੂੰ।
Nannu ਨੇ ਅੱਜ ਕੁੱਟ ਖਾਧੀ ਹੈ ਕਿਉਂਕਿ Nannu ਨੇ ਮੁਸਕਾਨ ਨੂੰ ਮਾਰਿਆ ਸੀ। ਮੁਸਕਾਨ ਰੋਣ ਲੱਗ ਗਈ ਤੇ ਫਿਰ ਮੰਮੀ ਨੇ Nannu ਨੂੰ ਕੁੱਟਿਆ, ਮੈਂ ਵੀ ਕੁੱਟਿਆ। ਫਿਰ ਤਾਂ ਕਰਕੇ ਰੋ ਰਹੀ।
ਇਹਦੇ ਪਈਆਂ ਨੇ ਵੱਜਣਗੀਆਂ
ਬੋਲ ਲੈਣ ਦੇ ਨਾ, ਬਾਅਦ ਚ ਰੋਈ, ਦੋ ਮਿੰਟ ਬੋਲਣ ਤੇ ਦੇ ਕੁਛ।
ਇਹਨੇ ਮੁਸਕਾਨ ਦੇ।
ਫੇਰ ਕਹਿੰਦੀ ਮੈਂ ਨੈਟ ਬੰਦ ਕਰ ਦੇਣਾ। ਮੈਂ ਕਿਹਾ ਜਾ ਕਰਕੇ ਵਿਖਾ।
ਨਹੀਂ, ਹੁਣ ਮ- ਮੁਸਕਾਨ ਦੇ ਅੱਖ 'ਚ ਉਂਗਲੀ ਮਾਰੀ ਐਡੀ ਜ਼ੋਰ ਦੀ ਹੈ। ਨਾਲੇ ਸਾਰਾ ਦਿਨ ਉਹਨੂੰ ਚੀਜ਼ਾਂ ਲਿਆ ਲਿਆ ਕੇ ਦਿੰਦੀ ਏ ਤੇ ਨਾਲੇ ਅੱਗੋਂ ਮਾਰਦੀ ਉਹਨੂੰ ਹੈ, ਤੰਗ ਕਰਦੀ ਐ ਇੰਨਾ ਹੈ। ਅਸੀਂ ਤਾਂ ਕੁਝ ਕਿਹਾ ਵੀ ਨਹੀਂ, ਮਾੜਾ ਜਿਹਾ ਮੈਂ ਹੱਥ ਲਾਇਆ ਇਹਨੂੰ ਹੈ, ਉਸ ਟਾਈਮ ਦੀ ਟੈ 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 ਲਾਈ ਚਲੋ।
ਨਿਆਣਿਆਂ ਨੂੰ ਨਾ ਵੈਸੇ ਹੁਣ ਪਤਾ ਲੱਗਦਾ ਵੀ ਨਿਆਣਿਆਂ ਨੂੰ ਛੁੱਟੀਆਂ ਹੋਣੀਆਂ ਹੀ ਚਾਹੀਦੀਆਂ। ਨਹੀਂ ਹੋਣੀਆਂ ਚਾਹੀਦੀਆਂ ਨਾ ਮੁਸਕਾਨ? ਸਹੀ ਗੱਲ ਹੈ, ਨਹੀਂ ਹੋਣੀਆਂ ਚਾਹੀਦੀਆਂ। ਸਾਨੂੰ ਪਤਾ ਨਹੀਂ ਕਿਵੇਂ ਬਰਦਾਸ਼ਤ ਕਰਦੇ ਸੀ ਮਾਂ ਪਿਓ, ਪਰ ਅਸੀਂ ਐਵੇਂ ਸ਼ਰਾਰਤਾਂ ਨਹੀਂ ਸੀ ਨਾ ਕਰਦੇ।
ਅਸੀਂ ਨਹੀਂ ਨਾ ਐਵੇਂ ਦੀਆਂ ਸ਼ਰਾਰਤਾਂ ਕਰਦੇ ਜਿਵੇਂ ਦੀਆਂ ਕਰਦੇ।
ਐਨੇ ਤੇ ਇੰਨਾ ਦੁਖੀ ਕੀਤਾ ਪਿਆ ਨਾ, ਬੜਾ ਜ਼ਿਆਦਾ। ਹੁਣ ਰੋ। ਹਾਂਜੀ, ਤੇ ਮੈਂ ਇੱਕ ਨਵਾਂ ਆਈਡੀਆ ਸੋਚਿਆ। ਮੈਂ ਨਾ ਚੈਲੰਜ ਦਾ ਮਤਲਬ ਉਹਨੂੰ ਕਹਿੰਦੇ ਨੇ, ਐ ਨਹੀਂ ਸਿਰਫ ਚਾਹ ਬਣਵਾ ਲਈ। ਤਾਂ ਕਰਕੇ ਆਪਾਂ ਸੋਚਿਆ ਮੈਂ ਵੀ ਸੈਚਰਡੇ ਆਪਾਂ ਇਹੋ ਜਿਹੇ ਚੈਲੰਜ ਪੰਜ ਪੰਜ ਕੰਮ ਕਰਵਾਉਣੇ ਨੇ, ਠੀਕ ਹੈ, ਜਿਹੜੇ ਆਪਾਂ ਕਦੇ ਵੀ ਨਹੀਂ ਕੀਤੇ। ਤੇ ਇਹ ਚੈਲੰਜ ਹੋਏਗਾ ਮੇਰੇ ਤੇ Nannu ਦੇ ਪਾਪਾ ਦੇ ਵਿੱਚ, ਠੀਕ ਹੈ। ਤੇ ਆਪਾਂ ਕਰਾਂਗੇ ਜਦੋਂ ਉਹਨਾਂ ਦੀ ਛੁੱਟੀ ਹੋਏਗੀ ਸੈਚਰਡੇ ਸੰਡੇ, ਤੇ ਆਪਾਂ ਪੱਕਾ ਕਰਾਂਗੇ ਤੇ ਮਜ਼ੇ ਨਾਲ ਐਨ ਪੂਰਾ, ਠੀਕ ਹੈ ਜੀ। ਤੇ ਹੁਣ ਟਾਈਮ ਆ ਗਿਆ ਮੇਰਾ ਗੁਰਦੁਆਰੇ ਜਾਣ ਦਾ। ਉੱਥੇ ਸੁਖਮਨੀ ਸਾਹਿਬ ਦਾ ਪਾਠ ਚੱਲ ਰਹੇ ਨੇ, ਹਨਾ, ਪਾਠਾਂ ਦੀ ਲੜੀ ਏ, ਤੇ ਉਹਦੇ ਵਾਸਤੇ ਮੈਂ ਹੁਣ ਤਿਆਰ ਹੋਣਾ, ਨਾ ਕੱਪੜੇ ਪਾਣੇ ਨੇ। ਤੇ Nannu ਦਾ ਤੇ ਉਹੀ ਕੰਮ ਹੈ, ਇੱਧਰ ਦੇਖ ਲਓ, ਇਹਨੂੰ ਬਸ ਇਹੀ ਚਾਹੀਦਾ ਫੋਨ। ਆਪਾਂ ਨੂੰ ਛੁੱਟੀਆਂ ਦੇ ਹੋਮਵਰਕ ਦਾ ਕੋਈ ਮਤਲਬ ਨਹੀਂ ਹੈਗਾ, ਕੋਈ ਉਹ ਨਹੀਂ। ਇੰਨੀਆਂ ਇੰਨੇ ਦਿਨ ਹੋ ਗਏ ਨੇ ਛੁੱਟੀਆਂ ਹੋਈਆਂ ਨੂੰ, ਇੱਕ ਕੰਮ ਨਹੀਂ ਕੀਤਾ ਇਹਨੇ, ਇੱਕ ਕੰਮ ਨਹੀਂ, ਤੇ ਨਾ ਹੀ ਮੁਸਕਾਨ ਨੇ ਕੀਤਾ। Very good. ਹਾਂਜੀ, ਤੇ ਹੁਣ ਮੈਂ ਜਾ ਰਹੀ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਪਾਠ ਕਰਨ ਵਾਸਤੇ। ਤੇ ਅੱਜ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਸਾਡੇ ਗੁਰਦੁਆਰਾ ਸਾਹਿਬ ਦੇ। ਵੈਸੇ ਤੁਸੀਂ ਦੇਖੇ ਨੇ ਪਹਿਲਾਂ, ਵਿਖਾਇਆ ਆਪਾਂ ਮੁਸਕਾਨ ਗੁਰਦੁਆਰਾ ਸਾਹਿਬ, ਹਨਾ, ਵਿਖਾਇਆ ਹੋਇਆ ਹੈ। ਚਲੋ ਕੋਈ ਗੱਲ ਨਹੀਂ, ਦੁਬਾਰਾ ਦਰਸ਼ਨ ਕਰ ਲਿਓ।
ਸਰਬ ਨਿਧਾਨਾ ਰੰਗ ਰਾਖੇ ਸਿਮਰਨ ਗਿਆਨ ਧਿਆਨ ਤਤ ਬੁੱਧ। ਰਾਖੇ ਸਿਮਰਨ
ਜਾਪ ਤਾਪ ਗਿਆਨ ਸਭ ਧਿਆਨ,
ਆਠ ਸਾਤ ਸਿਮਰਨ ਗਿਆਨ।
ਜੋਗ ਅਭਿਆਸ ਕਰਮ ਧਰਮ ਕਿਰਿਆ,
ਵਿਦਿਆ ਬ੍ਰਹਮ ਦੇ ਕਿਰਿਆ।
ਅਨੇਕ ਪ੍ਰਕਾਰ ਕੀਏ ਬਹੁ ਜਤਨਾ।
ਦਾਨ ਹੋਵੇ ਬਹੁਤ।
ਜੀ ਤੇ ਹੁਣ ਮੈਂ ਘਰ ਆ ਚੁੱਕੀ ਆ ਪਾਠ ਕਰਕੇ, ਤੇ ਕਿਰਨਾ ਆਂਟੀ ਨਿਕਲੇ ਨੇ ਅੰਦਰੋਂ। ਹਾਂਜੀ, ਤੇ ਇੱਧਰ Nannu ਨੇ ਫੇਰ ਆਪਣਾ ਰੌਲਾ ਪਾਇਆ ਪਿਆ ਹੈ ਤੇ ਪਾਪਾ ਆਏ ਨੇ, ਕਹਿੰਦੀ ਕੋਈ ਚੀਜ਼ ਨਹੀਂ ਲੈ ਕੇ ਆਏ ਯਾਰ।
ਹੈਲੋ
ਹਾਂ, ਹੈਲੋ ਹੈਲੋ।
ਯਾਰ, ਜਦੋਂ ਆਵਾਂ ਬਸ ਇਹਦਾ ਕਾਟੋ ਕਲੇਸ਼ ਫੁਕਦਾ ਆਂਦਿਆਂ ਰੋਣਾ ਹੀ ਰੋਣਾ ਇਹਨੇ, ਪਤਾ ਨਹੀਂ ਕੀ। ਹੁਣ ਮੈਂ
ਹੁਣ ਇਹ ਕਹਿੰਦੀ ਮੈਂ Project ਬਣਾਉਣਾ ਹੈ। ਕਿਹੜਾ ਹੁਣ ਇਹਨੇ Project ਬਣਾਉਣਾ, ਉਹਦਾ ਸਮਾਨ ਕਹਿੰਦੀ ਲਿਆ ਕੇ ਦਿਓ ਮੈਨੂੰ।
ਕਿਹੜੀ ਤੂੰ ਬੀਐਡ ਕਰ ਰਹੀ ਹੈ ਜਿਹੜਾ ਤੂੰ Project?
ਮੇਰੇ ਵੱਲ ਵੇਖ ਕੇ ਮੈਂ ਬਣਾਏ ਸੀ ਨਾ।
ਹੁਣ ਮੈਂ ਹੁਣ ਮੈਂ ਕਹੀ ਵੀ ਜਾਂਦਾ, ਮੈਂ ਮੈਂ ਕਹਿ ਰਿਹਾ ਵੀ ਚੱਲ ਚੱਲੀਏ ਆਪਾਂ ਗੋਲਗੱਪੇ ਖਾ ਕੇ ਆਨੇ ਆ, ਨਹੀਂ ਭੱਜ ਗਈ ਬਾਹਰ। ਚੱਲ ਆ ਮੇਰਾ ਬੇਟਾ, ਆ ਜਾ।
ਕੀ ਲੈਣਾ
ਕੀ ਖਾਣਾ ਹੈ?
ਹੈ?
ਕੁਛ ਨਹੀਂ ਲੈ ਕੇ ਦੇਣਾ, ਰਹਿਣ ਦੋ ਬਸ। ਜਦ ਮੈਂ ਕਹਿ ਰਿਹਾ ਆਫਰ ਕਰ ਰਿਹਾ ਵੀ ਜੋ ਖਾਣਾ ਤੇ ਚੱਲ, ਕਹਿੰਦੀ Project ਦਾ ਸਮਾਨ ਲੈਣਾ, Project ਦਾ।
ਕਿਹੜਾ Project ਬਣਾਉਣਾ ਤੂੰ?
ਸਨੀ, ਤੈਨੂੰ ਪਤਾ ਤੇ ਆਏ। ਓਏ ਸਨਿਆ, ਓਏ ਸਨੂੰ, ਓਏ ਰਾਹ 'ਚ ਤੈਨੂੰ ਪਤਾ ਭੁੱਲ ਜਾਂਦੀ ਲੈ ਉਹਦੇ ਰਸਤੇ 'ਚ ਭੁੱਲ ਜਾਂਦੀ।
ਚੱਲ ਚੱਲੀਏ, ਚਲੋ। ਹੈਂ, ਆਹੋ ਲੈ ਕੇ ਜਾਂਦੇ ਆ, ਆਹੋ ਚੱਲ ਚੱਲ ਲੈ ਕੇ ਚੱਲਦੇ ਆ, ਠੀਕ ਹੈ।
ਚਲੋ।
ਚਲੋ ਚੱਲ Project ਦਾ ਸਮਾਨ, ਚਲੋ ਚੱਲ ਚੱਲ ਚੱਲ। ਇਹ ਗੋਲਗੱਪੇ ਖਾਣੇ ਕਿ Project?
Project ਲੈਣਾ।
ਗੋਲਗੱਪੇ ਨਹੀਂ ਖਾਣੇ? ਆਹ ਤੇ ਗੋਲਗੱਪੇ ਰੇੜੀ, ਕਿੰਨੇ ਸਵਾਦ ਗੋਲਗੱਪੇ ਨੇ।
ਨਾਲ ਨਾਲ ਗੋਲਗੱਪੇ ਵੀ ਖਾਣਾ, ਨਾਲ ਨਾਲ Project ਵੀ ਲੈਣਾ ਹੈ।
ਯਾਰ, ਉਹ ਦੁਕਾਨ ਵਾਲੇ ਹੱਸਣ ਲੱਗ ਗਏ ਅੰਕਲ, ਕਹਿੰਦੇ ਤੂੰ ਕੀ Project ਬਣਾਉਣਾ ਕਹਿੰਦੇ।
ਹੋਰ ਕੀ ਯਾਰ, ਬੇਇੱਜ਼ਤੀ ਕਰਦੇ ਸਾਰੇ। ਹੋਰ ਕੀ ਹੈ, ਆਹ ਦੇਖ।
ਗਾਲਾਂ ਵਿਚਾਰੀਆਂ ਮੈਡਮਾਂ ਨੂੰ, ਕਹਿੰਦੇ ਤੇਰੀ ਮੈਡਮ ਪਾਗਲ ਹੋ ਗਈ। ਮੈਂ ਕਿਹਾ ਮੈਡਮ ਨੇ ਕੁਝ ਨਹੀਂ ਕਿਹਾ, ਇਹ ਆਪੇ ਹੀ ਕਹਿੰਦੀ ਮੈਂ ਪਹਿਲਾਂ ਬਣਾਉਣਾ।
ਹੋਰ ਗੋਲਗੱਪੇ ਖਾ ਲੈਣੇ, ਸਵਾਦ ਹੈ ਨਾ ਗੋਲਗੱਪੇ, ਬਹੁਤ ਸਵਾਦ ਆ, ਖਾ ਲਈਏ।
ਨਹੀਂ, ਮੈਨੂੰ ਬਸ Project ਲੈਣਾ ਹੈ।
ਇਡਲੀ ਸਾਂਬਰ।
ਪਹਿਲਾਂ ਕਹਿੰਦੀ ਨਹੀਂ ਖਾਣੇ, ਹੁਣ ਦੇਖੋ। ਚੱਕ Nannu.
ਇਹਨੂੰ ਮਿੱਠਾ ਦੇ ਦੋ ਹਨਾ। ਹਾਂ, ਫਿਰ ਬਾਅਦ ਚ ਕੰਨਾਂ ਤੇ ਹੱਥ ਰੱਖਦੀ, ਚੀਕਾਂ ਮਾਰ।
ਚੀਕਾਂ ਮਾਰ।
ਲੈ ਫੜ। ਕੱਪੜੇ ਨਾ ਖਰਾਬ ਕਰੀ। ਅੱਛਾ।
ਹਾਂਜੀ, ਤੇ ਹੁਣ ਅਸੀਂ ਆ ਚੁੱਕੇ ਸੀਗੇ ਘਰ ਤੇ ਰੋਟੀ ਪਾਣੀ ਖਾ ਕੇ ਹੁਣ ਵਿਹਲੇ ਹੋਏ ਆ। ਤੇ ਹੁਣ Nannu ਆਪਣਾ ਸਮਾਨ ਲੈ ਕੇ, ਵਿਖਾ ਮਾੜਾ ਜਿਹਾ ਕੀ ਕੀ ਲੈ ਕੇ ਆਈ ਸੀ ਵੇ।
ये देखो मैंने स्टेशनरी, ये देखो स्टिकर, स्टिकर,
ਓਹੋ, ਇਹ ਸਟਿੱਕਰ, ਇਹ ਸਟੇਸ਼ਨਰੀ ਇਹ ਲਿਆਂਦੀ ਇਹਨੇ, ਇਹ Project ਦਾ ਸਮਾਨ।
ये देखो स्टिकर, स्टिकर और भी दिखाती हूँ आपको, स्टिकर ही स्टिकर। ये देखो, ये देखो,
ਆਹ ਦੇਖੋ, ਲੈ ਆਹ ਇਕੱਠੇ ਕੀਤੇ ਨੇ, ਵੇਖ ਲਓ।
ये देखो।
ਆਹੋ, ਬਸ ਇਹ ਸਮਾਨ ਲੈਣਾ ਸੀ।
हाँ हाँ, और मैं ये खेलूं घर घर।
ਅੱਛਾ
ये है टूटी, वो भी हाथ धोने वाली।
ਅੱਛਾ
इसको ऊपर करो तो पानी आता है, नीचे करो तो और नल बंद हो जाता है, इसको लॉक कर दो।
ਅੱਛਾ, ਓਕੇ। ਦੇ ਲੋ ਖੇਡ ਦੇ ਲੋ ਬੱਚਿਆਂ ਦੀ, ਕਿੰਨੀ ਸੋਹਣੀ ਇਮੇਜਿਨੇਸ਼ਨ, ਕਿੰਨੀ ਸੋਹਣੀ ਹੈ, ਦੇ ਲੋ।
और ये ना, ये ना बस ये ना, ये भी लो, ये नहाने वाला होता और ना इसको भी लॉक करना होता है,
ਅੱਛਾ ਅੱਛਾ, ਠੀਕ ਹੈ। ਤੇ ਹਿੰਦੀ ਕਿਉਂ ਬੋਲਣ ਲੱਗ ਗਏ ਵੈਸੇ ਆਪਾਂ?
क्योंकि ऐसी पंजाबी हाँ।
ਅੱਛਾ, ਤੇ ਪੰਜਾਬੀ ਆ ਤੇ ਫਿਰ ਪੰਜਾਬੀ ਬੋਲਣੇ।
क्यों?
ਹਾਂ, ਤੇ ਫਿਰ ਹਿੰਦੀ ਕਿਉਂ ਬੋਲ ਰਹੇ ਤੁਸੀਂ? ਤੁਸੀਂ ਤੇ ਹਿੰਦੀ ਹਿੰਦੀ ਚ ਗੱਲ ਕਰ ਰਹੇ ਸੀ।
मैं हाँ, और तेरा दिमाग खराब है।
ਅੱਛਾ, ਪੰਜਾਬੀ। ਅੱਛਾ, ਪੰਜਾਬੀ ਏਦਾਂ ਬੋਲਦੇ ਨੇ। ਦੇਖ ਲਓ, ਪੰਜਾਬੀ ਹਿੰਦੀ ਚ ਦੇਖ ਲਓ ਕਿੰਨਾ ਸਵੀਟ ਬੋਲ ਰਹੀ ਸੀ ਤੇ ਪੰਜਾਬੀ ਚ ਆਉਂਦਾ ਹੀ ਦੇਖ ਲਓ ਕਹਿੰਦੀ ਦਿਮਾਗ ਖਰਾਬ ਹੈ।
ਹੈਲੋ ਗਾਇਸ, ਮੈਂ ਆਪਣਾ Project ਬਣਾਉਣ ਨੂੰ ਸ਼ੁਰੂ ਹੋ ਗਈ ਹਾਂ ਤੇ ਕਲਾਕਾਰੀ ਮਾਨਿਆ ਨਹੀਂ, ਮੈਂ ਕਰਦੀ ਪਿਆ ਕੱਲੀ ਤੇ ਮਾਨਿਆ ਤੇ ਸੋ ਗਈ ਹੈ ਕਿਉਂਕਿ ਰਾਤ ਹੋ ਚੁੱਕੀ ਹੈ। ਤੇ ਉਹ ਕਹਿੰਦੀ ਹੈ ਜਦੋਂ ਮੈਂ ਬੋਲਦੀ ਹਾਂ ਨਾ ਭੂਤ ਵਾਲੀ ਪਾਇਲ ਆ, ਜਿਹੜੀ ਮੈਂ ਇੱਕ ਵਾਰੀ ਦੇਖੀ ਸੀ ਫਿਲਮ ਉਹਦੀ ਪਾਇਲ ਦੀ, ਬਈ ਉਹਦੇ ਗੱਡੀ ਦੇ ਉੱਪਰ ਚੜ੍ਹਦੀ ਪਈ ਸੀ ਭੂਤ, ਤੇ ਮੈਂ ਉਹ ਬੋਲਿਆ ਬਈ ਲਾ ਦੇ, ਉਹ ਮੰਨੀ ਨਹੀਂ। ਉਹਨੇ ਕਿਹਾ ਬਈ ਮੈਨੂੰ ਰਾਤ ਨੂੰ ਸੁਪਨਾ ਆਉਂਦਾ ਇਹਦਾ, ਇਹ ਭੂਤ ਦੇਖ ਕੇ ਨਾ ਡਰਾ। ਤੇ ਮੈਂ ਬੋਲਦੀ ਚੱਲ ਇਹ ਝੂਠੀਏ ਹਾਂ, ਔਰ ਕੋਈ ਕੰਮ ਨਹੀਂ, ਤੇ ਮੈਨੂੰ ਡਰਾਉਂਦੀ ਰਹਿੰਦੀ ਹੈ ਭੂਤ ਬਣ ਕੇ।
ਤੇ ਗੱਲ ਤੇ Project ਦੀ ਚਲਦੀ ਪਈ ਸੀ ਤੇ ਤੂੰ ਕਿੱਧਰ ਲੈ ਗਈ ਏ?
Project ਦੀ ਤੇ ਚਲਦੀ ਵੀ ਸੀ ਤੇ ਫਿਰ ਮੈਂ ਚੱਲ ਸੋਚਿਆ ਵੀ ਇਹ ਬਣਾ ਲਾਂ। ਇਹ ਦੇਖੋ
Project ਬਣ ਰਿਹਾ।
ਵਾਹ ਜੀ ਵਾਹ,
ਯਾਰ, ਇਹ ਖਾਲੀ ਹੈ।
ਕਿੰਨਾ ਸੋਹਣਾ Project ਬਣ ਰਿਹਾ ਯਾਰ।
ਹੋਏ ਹੋਏ, ਪੈਨਸਿਲ ਇੱਕ ਲਾਈਟ ਆ ਗਈ।
ਤੇ ਹੁਣ ਮੈਂ ਬਣਾ ਰਹੀ ਹਾਂ Project, ਤੇ ਮੈਨੂੰ Project ਬਣਾਉਣਾ ਬੜਾ ਸ਼ੌਂਕ ਹੈ ਤੇ ਅੱਗੇ ਤੋਂ ਮੈਂ ਰੋਜ਼ ਹੀ ਬਣਾਇਆ ਕਰੂੰਗੀ।
ਲਾਈਟ ਆ ਗਈ।
ਮੈਂ ਨਾ ਡਿਸਾਈਡ ਸੋਚਿਆ ਸੀ ਅੱਜ ਨਾ ਪਾਪਾ ਭੁੱਲ ਨਾ ਜਾਏ। ਅੱਜ ਨਾ ਮੈਂ ਫਿਰ ਇੰਨਾ ਰੋਈ, ਇੰਨਾ ਰੋਈ Project ਵਾਸਤੇ, ਤੇ ਹੁਣ ਦੇਖੋ ਇੰਨੀ ਮੁਸ਼ਕਿਲ ਨਾਲ ਡਰਾਇਆ ਤੇ ਮੈਂ ਪੈਸੇ ਵੀ ਲਾਤੇ। ਰਸਤੇ 'ਚ ਗੋਲ ਗੱਪੇ ਖਾਦੇ ਸੀ ਔਰ ਵਾਪਿਸ ਆ ਕੇ ਮੁੜ ਕੇ ਸਟੇਸ਼ਨਰੀ ਵੱਲ, ਜਿੱਥੋਂ ਪਾਪਾ ਨੇ ਮੰਮਾ ਦਾ ਪੈਨ ਲਿੱਤਾ ਸੀ। ਤੇ ਹੁਣ ਅਸੀਂ ਬਸ ਮੈਂ ਬਣਾ ਰਹੀ ਹਾਂ, ਬਸ ਬਣਨ ਵੀ ਵਾਲਾ ਥੋੜਾ ਬਹੁਤ। ਤੇ ਹੁਣ ਮੈਂ ਐਪ ਦੀ ਫਰੈਂਡ ਨੂੰ ਦੇਵਾਂਗੀ ਲਿਖ ਕੇ ਇਹ 'ਚ, ਔਰ ਫਿਰ ਉਹ ਬੜਾ ਖੁਸ਼ ਹੋਏਗੀ ਤੇ ਮੈਨੂੰ ਮੈਂ ਵੀ ਬੜਾ ਖੁਸ਼ ਹੋਵਾਂਗੀ ਉਹਨੂੰ ਦੇ ਕੇ। ਹੁਣ ਮੈਂ ਐਲ ਕੇ ਜੀ ਕਲਾਸ 'ਚ ਹੋ ਗਈ ਹਾਂ ਤੇ ਹੁਣ ਮੈਂ ਬਣਾਉਂਦੀ ਪਈ ਹਾਂ। ਵੱ- ਮੈਂ ਕਿਹਾ ਸੀ ਮੰਮਾ ਦਿਲਾ ਦਿਓ ਪਲੀਜ਼, ਦਿਲਾ ਦਿਓ, ਇੰਨੀ ਜਿੱਦ ਕੀਤੀ ਸੀ ਤੇ ਮੈਂ ਕਿਹਾ ਬਈ ਮੰਮਾ ਪਾਪਾ ਦਿਲਾ ਦਿਓ, ਤੇ ਮੈਂ ਇੰਨੀ ਮੁਸ਼ਕਿਲ ਨਾਲ ਲਿੱਤਾ ਜਿੱਦ ਕਰਕੇ। ਤੇ ਹੁਣ ਮੈਂ ਬਣਾਉਂਦੀ ਪਈ ਹਾਂ, ਦੇਖੋ ਹੁਣ ਕਿੱਦਾਂ ਬਣਾਵਾਂਗੀ। ਚਲੋ।
ਅੱਛਾ, ਮੇਰੀ ਗੱਲ ਸੁਣ।
ਹਾਂਜੀ।
ਤੇ ਹੁਣ ਆਪਾਂ ਵਲੌਗ the and ਕਰੀਏ?
ਹਾਂ, ਚਲੋ।
ਚਲੋ ਫਿਰ ਠੀਕ ਹੈ, ਚਲੋ ਓਕੇ, ਲਾਈਕ, ਸ਼ੇਅਰ।
ਲਾਈਕ ਤੁਸੀਂ ਕਰਦੇ ਨਹੀਂ ਲਾਈਕ, ਔਰ ਅਸੀਂ ਤੁਹਾਨੂੰ ਬਹੁਤ ਕਰ- ਕਹਿੰਦੇ ਆ ਪਰ ਤੁਸੀਂ ਕਰਦੇ ਹੀ ਨਹੀਂ। ਔਰ ਮੇਰੇ ਪਾਪਾ ਦੇ ਫੋਨ 'ਚ ਆਇਆ, ਤੁਸੀਂ ਇੱਕ ਕਮੈਂਟ ਲਈ ਲਿੰਕ ਨਹੀਂ ਕੀਤਾ।
ਹਾਂ। ਹਾਂ, ਕਮੈਂਟ ਨਹੀਂ ਕਰਦੇ ਤੁਸੀਂ।
ਹਾਂ, ਤੁਸੀਂ ਕਮੈਂਟ ਨਹੀਂ ਕਰਦੇ। ਔਰ ਅੱਗੇ ਦਾ ਬਲੌਗ ਜ਼ਰੂਰ ਦੇਖਿਓ ਔਰ ਸਬਸਕ੍ਰਾਈਬ ਵੀ ਕਰਿਓ ਔਰ ਲਾਈਕ ਵੀ ਕਰਿਓ।
ਹਾਂ। ਹਾਂਜੀ। ਹਾਂਜੀ। ਹਾਂਜੀ।
ਮੇਰੇ ਫੋਨ 'ਚ ਤੇ ਪਾਸਪੋਰਟ ਵੀ ਹੈਗਾ।
ਅੱਛਾ।
ਮੇਰੀ ਮੰਮਾ ਦੇ ਫੋਨ 'ਚ।
ਓਕੇ, ਚਲੋ ਫਿਰ ਹੁਣ ਸਤਿ ਸ੍ਰੀ ਅਕਾਲ ਬੁਲਾ ਦਿਓ ਫਿਰ।
ਮੈਂ ਸਤਿ ਸ਼੍ਰੀ ਅਕਾਲ।
ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਮੈਂ ਬਲੌਗ
ਹਾਂਜੀ, ਆਪਣਾ ਖਿਆਲ ਰੱਖਿਓ।
ਆਪਣਾ ਖਿਆਲ ਰੱਖਿਓ।
ਹਾਂਜੀ, ਤੇ ਲਾਈਵ ਵੀਡੀਓ ਨੂੰ ਵੇਖਦੇ ਰਹੋ ਐਂਡ ਤੱਕ।
ਵੀ ਵੀਡੀਓ ਨੂੰ ਦੇਖਦੇ ਰਹੋ ਐਂਡ ਤੱਕ।
ਯੈਸ, ਬਾਏ ਬਾਏ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬਾਏ।